ਸੱਤ ਵਜੇ ਤੋਂ ਤੁਸੀਂ ਇੱਥੇ ਆਏ ਹੋ, ਸਾਰੇ ਅਫਸਰ ਵੀ ਬੁਲਾਏ ਆ, ਅੱਜ ਕੀ ਮੁੱਖ ਕਾਰਨ ਹੈ ਤੇ ਕਿਹਨਾਂ ਪੁਆਇੰਟਾਂ ਤੇ ਗੱਲ ਕੀਤੀ?
ਅੱਜ ਜਿਹੜਾ ਵਾਰਡ ਨੰਬਰ ਸੋਲਾਂ ਵਾ, ਇਹਦੇ ਸਾਰੀਆਂ ਜਿਹੜੀਆਂ ਦਿੱਕਤਾਂ ਸੀ ਉਹਦੇ ਦੂਰ ਕਰਨ ਵਾਸਤੇ, ਜਿਵੇਂ ਗਲਾਡਾ ਦਾ ਸੀਗਾ ਜਾਂ ਕਾਰਪੋਰੇਸ਼ਨ ਦਾ ਸੀਗਾ ਜਾਂ ਕਿਸੇ ਮਹਿਕਮੇ ਦੇ, ਸਾਰੇ ਦੇ ਸਾਰੇ ਮਹਿਕਮੇ ਬੁਲਾ ਕੇ ਅੱਜ ਮੌਕੇ ਤੇ ਵਿਜ਼ਿਟ ਕੀਤਾ ਗਿਆ। ਜਿੱਥੇ ਜਿੱਥੇ ਪ੍ਰੋਬਲਮ ਸੀਗੀ, ਚਾਹੇ ਉਹ ਸੀਵਰੇਜ ਦੀ ਪ੍ਰੋਬਲਮ ਸੀ, ਚਾਹੇ ਉਹ ਵਾਟਰ ਸਪਲਾਈ ਦੀ, ਚਾਹੇ ਮਤਲਬ ਕਿ ਅੱਜ ਮਤਲਬ ਕਿ ਜਿਹੜੇ ਪਾਰਕ ਨੇ ਉਹਨਾਂ ਦੀ ਪ੍ਰੋਬਲਮ ਆ, ਚਾਹੇ ਕੋਈ ਉਹ ਬਿਜਲੀ ਦੀ ਤਾਰਾਂ ਦੀ ਪ੍ਰੋਬਲਮ ਆ, ਚਾਹੇ ਸਟਰੀਟ ਲਾਈਟਾਂ ਦੀ ਪ੍ਰੋਬਲਮ, ਸਾਰੀਆਂ ਵਿਜ਼ਿਟ ਮਤਲਬ ਕਿ ਮੌਕੇ ਤੇ ਕਰਕੇ ਤੇ ਉਹਦਾ ਜਿਹੜਾ ਇਮੀਡੀਏਟਲੀ ਹੱਲ ਮਤਲਬ ਕਿ ਇੱਕ ਦੋ ਦਿਨ ਵਿੱਚ ਕੱਢਿਆ ਜਾਊਗਾ ਤੇ ਜਿਹੜੇ ਅੱਗੇ ਹੋਣ ਵਾਲੇ ਨੇ ਉਹਦੇ ਐਸਟੀਮੇਟ ਹੁਣੇ ਹੀ ਹਦਾਇਤ ਕਰ ਦਿੱਤੀ ਗਈ ਆ ਤੇ ਉਹਦੇ ਐਸਟੀਮੇਟ ਬਣਾ ਕੇ ਤੇ ਮਹੀਨੇ ਦੇ ਵਿੱਚ ਵਿੱਚ ਮਤਲਬ ਕਿ ਇਹ ਸਾਰਾ ਵਨ ਬਾਈ ਵਨ ਸਾਰੇ ਕੰਮ ਕਰਾਏ ਜਾਣਗੇ। ਇਹ ਅੱਜ ਇਹ ਸਾਰਾ ਵਿਜ਼ਿਟ ਕੀਤਾ ਗਿਆ ਵਾ।
ਸਫਾਈ ਕਰਮਚਾਰੀਆਂ ਨੂੰ ਲੈ ਕੇ ਅ, ਕਈ ਤਰ੍ਹਾਂ ਦੀਆਂ ਦਿੱਕਤਾਂ ਕਈ ਇਲਾਕਿਆਂ 'ਚੋਂ ਆ ਰਹੀਆਂ, ਉਸ ਬਾਰੇ ਕੋਈ ਸਪੈਸ਼ਲੀ ਕੋਈ ਪਲਾਨ ਤਿਆਰ ਕੀਤਾ ਗਿਆ ਜੀ? ਤੇ ਨਹੀਂ ਪਹੁੰਚਦੇ ਜੀ।
ਬਿਲਕੁਲ, ਉਹ ਸਾਰੇ ਹੀ ਤਕਰੀਬਨ ਕਹਿ ਸਕਦੇ ਆ ਵੀ ਸਾਰੇ ਪੂਰੇ ਏਰੀਆ 'ਚ ਕਹਿ ਸਕਦੇ ਆ ਇਹਦੀ ਹੈਗੀ ਆ। ਔਰ ਤੁਸੀਂ ਦੇਖਿਆ ਹੋਣਾ ਥੋੜ੍ਹੇ ਦਿਨ ਪਹਿਲਾਂ ਮੈਂ ਏ ਜ਼ੋਨ ਦੇ ਜਿਹੜੇ ਮਤਲਬ ਕਿ ਮੇਰੇ ਵਾਰਡ ਪੈਂਦੇ ਨੇ, ਪੰਜ ਵਾਰਡ ਪੈਂਦੇ ਨੇ, ਉਹਨਾਂ ਦੇ ਸਾਰੇ ਸਫਾਈ ਕਰਮਚਾਰੀ ਜਿਹੜੇ ਮਤਲਬ ਕਿ ਅਫਸਰ ਸਾਹਿਬ ਬੁਲਾਏ ਸੀਗੇ, ਉਹਨਾਂ ਨੂੰ ਵੀ ਮਤਲਬ ਕਿ ਹਦਾਇਤਾਂ ਕੀਤੀਆਂ ਜਿਹੜੀ ਕਮੀਆਂ ਵੀ ਉਹ ਦੂਰ ਕਰੋ। ਤੇ ਹਰ ਹਫਤੇ ਤਕਰੀਬਨ ਮੈਂ ਮਤਲਬ ਕਿ ਰੱਖਿਆ ਹੋਇਆ ਵਾ ਬਈ ਹਰ ਵਾਰਡ ਦੇ ਵਿੱਚ ਇੱਕ ਜਾਂ ਦੋ ਵਾਰਡ ਹਰ ਹਫਤੇ ਮਤਲਬ ਕਿ ਵਿਜ਼ਿਟ ਕਰਕੇ ਦੇਖੂੰਗਾ, ਜਿੱਥੇ ਦੇ ਪ੍ਰੋਬਲਮ ਨਹੀਂ ਸੋਲਵ ਹੋਊਗੀ ਤੇ ਉਹਨੂੰ ਉਹਨੂੰ ਬਣਦੀ ਮਤਲਬ ਕਾਰਵਾਈ ਕੀਤੀ ਜਾਊਗੀ। ਔਰ ਅੱਜ ਜਿਹੜੀ ਇੱਥੇ ਸਫਾਈ ਵਾਲੀ ਮਸਲਾ ਸੀਗਾ, ਉਹ ਸਫਾਈ ਵਾਲੇ ਵੀ ਸਾਰੇ ਜਿਹੜੇ ਅਫਸਰ ਸਾਹਿਬਾਨ ਬੁਲਾਏ ਹੋਏ ਸੀਗੇ, ਉਹ ਜਿਹੜਾ ਠੇਕਾ ਖਤਮ ਹੋ ਗਿਆ ਤੇ ਅਗਲਾ ਅੱਜ ਠੇਕੇ ਜਿਹੜਾ ਅਗਲਾ ਮਤਲਬ ਕਿ ਅਲਾਟ ਹੋ ਜਾਣਾ ਵਾ, ਤੇ ਉਹਦੇ ਵਾਸਤੇ ਵੀ ਇਹਨਾਂ ਨੂੰ ਸਪੈਸ਼ਲ ਹਦਾਇਤ ਕਰ ਦਿੱਤੀ ਗਈ ਆ ਬਈ ਕੋਈ ਕਮੀ ਨਾ ਰਵੇ। ਉਹਨਾਂ ਸਖਤ ਹਦਾਇਤਾਂ ਉਹਦੇ ਵਿੱਚ ਜਿਹੜਾ ਆਪਣਾ ਟੈਂਡਰ ਦੇਣਾ, ਸਖਤ ਹਦਾਇਤਾਂ ਕੀਤੀਆਂ ਜਾਣ ਤੇ ਤਾਂ ਕਿ ਸਫਾਈ ਦੀ ਕੋਈ ਕਮੀ ਨਾ ਆਵੇ। ਉਹ ਸਾਰਾ ਹੀ ਹੱਲ ਕਹਿਣ ਦਾ ਮਤਲਬ ਵਿਧਾਨ ਸਭਾ ਹਲਕਾ ਪੂਰਬੀ ਦਾ, ਚਾਹੇ ਉਹ ਸਫਾਈ ਦੀ ਗੱਲ ਆ, ਚਾਹੇ ਉਹ ਲਾਈਟ ਦੀ ਗੱਲ ਆ, ਚਾਹੇ ਸਟਰੀਟ ਲਾਈਟ ਦੀ ਗੱਲ ਆ, ਚਾਹੇ ਉਹ ਪਾਰਕਾਂ ਦੀ ਗੱਲ ਆ, ਚਾਹੇ ਸੜਕਾਂ ਦੀ ਗੱਲ ਆ, ਚਾਹੇ ਸਕੂਲਾਂ ਦੀ ਗੱਲ ਆ, ਚਾਹੇ ਉਹ ਆਮ ਆਦਮੀ ਕਲੀਨਿਕ ਦੀ ਗੱਲ ਆ, ਤੇ ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਊ। ਵਨ ਬਾਈ ਵਨ ਕਰਕੇ ਸਾਰਾ ਜਿਸ ਉਮੀਦ ਨਾਲ ਵੋਟ ਪਾਈ ਹੈ ਲੋਕਾਂ ਨੇ, ਜਿਸ ਉਮੀਦ ਨਾਲ ਮੈਨੂੰ ਸੇਵਾਦਾਰ ਬਣਾਇਆ, ਉਹ ਸੇਵਾ ਉਹਨਾਂ ਦੀ ਪੂਰੀ ਕੀਤੀ ਜਾਊ, ਉਹ ਉਮੀਦ ਪੂਰੀ ਕੀਤੀ ਜਾਊਗੀ ਉਹਨਾਂ ਦੀ।
ਟਾਈਮ ਇੱਕ ਹੋਰ ਐਮਐਲਏ ਸਾਹਿਬ ਨੇ ਬਹੁਤ ਵੱਡੀ ਗੱਲ ਕਰਤੀ, ਕਹਿੰਦੇ ਪੰਜ ਮੈਂਬਰੀ ਕਮੇਟੀ ਬਣਾਓ ਤਾਂ ਕਿ ਜਿਹੜੇ ਆਪਣੇ ਮਸ- ਮਸਲੇ ਨੇ ਉਹਨਾਂ ਦੇ ਦੇਖ ਕੇ ਉਹਨਾਂ ਕੋਲ ਜਾਣ ਔਰ ਉਹ ਹੱਲ ਹੋ ਜਾਵੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਅਸੀਂ ਕਮੇਟੀ ਬਣਾਈ ਹੈ ਜੀ। ਜਦੋਂ ਸਾਡੀ ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਐਮਐਲਏ ਸਾਹਿਬ ਨੂੰ ਵੀ ਅਪਰੋਚ ਕਰਦੇ ਹਾਂ, ਅਸੀਂ ਗਲਾਡਾ ਆਫਿਸ ਵੀ ਜਾਂਦੇ ਹਾਂ ਔਰ ਉੱਥੇ ਇਹਨਾਂ ਨੂੰ ਜਾਂ ਹੋਰ ਸੀਓ ਸਾਹਿਬ ਨੂੰ ਜਾਂ ਇਹਨਾਂ ਦੇ ਹੋਰ ਅਧਿਕਾਰੀ ਉਹਨਾਂ ਨੂੰ ਮਿਲਦੇ ਹਾਂ। ਉਹਦੇ ਵਿੱਚ ਕੀ ਹੈ ਕਿ ਜਿਹੜੇ ਕੰਮ ਕੋਸ਼ਿਸ਼ ਕਰਕੇ ਕਰਦੇ ਆ, ਕੋਸ਼ਿਸ਼ ਕਰਕੇ ਕਰ ਦਿੰਦੇ ਆ, ਹੋ ਜਾਂਦੇ ਆ, ਨਹੀਂ ਠੀਕ ਹੈ ਜੀ, ਚਾਹੇ ਉਹ ਗਟਰ ਸਾਫ਼ ਕਰਾਉਣੇ ਹੋਣ ਜਾਂ ਕੋਈ।
ਨੜਿੰਨਵੇਂ ਹੋ ਜਾਂਦੇ ਆ।